ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਜੀ Dhaliwal boutique ਤੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਵਰਕ ਵਾਲੇ ਸੂਟ। ਬਹੁਤ ਸੋਹਣੇ ਦੋ ਆਰਟੀਕਲ ਨੇ ਜਿਹੜੇ ਆਪਾਂ ਤੁਹਾਨੂੰ ਸ਼ੋਅ ਕਰਾਂਗੇ। ਤੇ ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਤੁਸੀਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਜੋ ਬੈਲ ਆਈਕਨ ਵਾਲਾ ਬਟਨ ਨੂੰ ਪ੍ਰੈਸ ਕਰ ਲਿਓ ਤਾਂ ਕਿ ਜਿਹੜੀ ਆਉਣ ਵਾਲੀ ਵੀਡੀਓ ਹੁੰਦੀ ਆ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਆਪਣੇ ਇੰਸਟਾਗ੍ਰਾਮ ਦੀ ਆਈਡੀ ਹੈਗੀ ਹੈ ਜੀ dhaliwal-.boutique, ਤੁਸੀਂ ਉੱਥੇ ਜਾ ਕੇ ਆਪਣੇ ਚੈਨਲ ਨੂੰ ਫੋਲੋ ਕਰੋ। ਨਾਲ ਹੀ ਜੋ ਨਵੇਂ ਤੋਂ ਨਵੇਂ ਡਿਜ਼ਾਈਨ ਹੁੰਦੇ ਆ, ਤੁਸੀਂ ਉੱਥੇ ਚੈੱਕ ਕਰਕੇ ਆਪਣਾ ਡਿਜ਼ਾਈਨ ਜਿਹੜਾ ਆਪਣੇ ਕੋਲੋਂ ਬਣਵਾ ਸਕਦੇ ਹੋ। ਕਿਸੇ ਵੀ ਤਰ੍ਹਾਂ ਦਾ ਵਰਕ ਤੁਸੀਂ ਆਪਣੇ ਕੋਲੋਂ ਕਰਵਾ ਸਕਦੇ ਹੋ। Hand work, ਆਰੀ work, machine work, needle work, paint work, ਜਿੱਦਾਂ ਦਾ ਵੀ ਤੁਹਾਨੂੰ ਵਰਕ ਪਸੰਦ ਹੈ, ਜਿੱਦਾਂ ਦਾ ਫੈਬਰਿਕ ਪਸੰਦ ਆ, ਤੁਸੀਂ ਆਪਾਂ ਨੂੰ ਮੈਸੇਜ ਕਰਕੇ ਆਪਣਾ ਸੂਟ ਆ ਜਿਹੜਾ ਆਪਣੇ ਕੋਲੋਂ ਰੈਡੀ ਕਰਵਾ ਸਕਦੇ ਹੋ। ਕਿਸੇ ਵੀ ਤਰ੍ਹਾਂ ਦਾ ਪ੍ਰਿੰਟ ਸੂਟ ਤੁਸੀਂ ਆਪਣੇ ਕੋਲੋਂ ਆਰਡਰ ਕਰਨਾ ਹੈ ਤਾਂ ਤੁਸੀਂ ਬੇਫਿਕਰ ਹੋ ਕੇ ਆਪਣੇ ਕੋਲੋਂ ਜਿਹੜਾ ਸੂਟ ਆਰਡਰ ਕਰ ਸਕਦੇ ਹੋ। ਚਲੋ ਜੀ, ਆਪਾਂ ਤੁਹਾਨੂੰ ਦਿਖਾਉਂਦੇ ਹਾਂ ਸੂਟ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਜੀ ਇੱਕ ਪੇਂਟ ਵਰਕ ਦਾ ਆਰਟੀਕਲ, ਬਹੁਤ ਜ਼ਿਆਦਾ ਸੋਹਣਾ ਹੈਗਾ। ਇਹ ਆਪਣੇ ਕੋਲ ਆਫ ਵਾਈਟ ਕਲਰ ਹੈਗਾ ਕਰੇਬ ਦੇ ਉੱਪਰ। ਬਹੁਤ ਸੌਫਟ ਵਾਲੀ ਜਿਹੜੀ ਹੈਗੀ ਕਰੇਬ ਆ, ਸ਼ਾਈਨਿੰਗ ਵਾਲਾ ਹੈਗਾ ਫੈਬਰਿਕ ਇਸ ਦਾ। ਦੇਖੋ, ਆਫ ਵਾਈਟ ਕਲਰ ਹੈ ਇਸ ਦਾ ਤੇ ਬਹੁਤ ਜ਼ਿਆਦਾ ਸੋਹਣਾ ਇਸ ਦਾ ਪੇਂਟ ਵਰਕ ਹੋਇਆ। ਇਸ ਤਰ੍ਹਾਂ ਦੇ ਘੇਰ ਦੇ ਉੱਪਰ ਇਸ ਦੇ ਦੇਖੋ ਪੇਂਟ ਦਾ ਵਰਕ ਆ ਜਾਊਗਾ। ਇਸ ਤਰ੍ਹਾਂ ਦਾ ਘੇਰ ਦੇ ਉੱਪਰ ਆਇਆ। ਇਸ ਦੇ ਉੱਪਰ ਆਪਾਂ ਇੱਕ ਫਲਾਵਰ ਰੱਖਿਆ ਇਸ ਤਰ੍ਹਾਂ ਦਾ। ਇਹ ਫਲਾਵਰ ਇੱਕ ਸਾਈਡ ਦੇ ਉੱਪਰ ਜੇ ਆ ਜਾਊਗਾ, ਕਿਉਂਕਿ ਇੱਕ ਸਾਈਡ ਇਸ ਤਰ੍ਹਾਂ ਪਲੇਨ ਆ ਜਾਊਗੀ। ਇਸ ਤਰ੍ਹਾਂ ਇੱਕ ਸਾਈਡ ਦੇ ਉੱਪਰ ਇਹ ਜਿਹੜਾ ਫਲਾਵਰ ਆ ਜਾਊਗਾ। ਬਹੁਤ ਸੋਹਣਾ ਦੇਖੋ ਫਿਨਿਸ਼ਿੰਗ ਦੇ ਨਾਲ ਇਸ ਦੇ ਉੱਪਰ ਪੇਂਟ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਆਰਟੀਕਲ ਹੈ। ਤੇ ਸੇਮ ਵਰਕ ਆਪਾਂ ਇਸ ਤੇ ਜਿਹੜਾ ਹੈਗਾ ਬਾਹਾਂ ਦੇ ਉੱਪਰ ਫਲਾਵਰ ਬਣਾਏ ਆ। ਇਸ ਤਰ੍ਹਾਂ ਦਾ ਸੇਮ ਜਿਹੜਾ ਹੈਗਾ ਬਾਹਾਂ ਦੇ ਉੱਪਰ ਆ ਜਾਊਗਾ। ਚਾਹੇ ਤੁਸੀਂ ਇਸ ਨੂੰ ਆਪਣੇ ਪੌਂਚਿਆਂ ਦੇ ਉੱਪਰ ਕਰ ਲਓ, ਤੁਹਾਡੀ ਆਪਣੀ ਮਰਜ਼ੀ ਹੈ। ਇਸ ਤਰ੍ਹਾਂ ਦਾ ਇੱਕ ਛੋਟਾ ਜਿਹਾ ਫਲਾਵਰ ਇਹਦੇ ਉੱਪਰ ਆਪਾਂ ਬਾਹਾਂ ਦੇ ਉੱਪਰ ਰੱਖਿਆ। ਬਹੁਤ ਜ਼ਿਆਦਾ ਸੋਹਣਾ ਦੇਖੋ ਇਹਦੇ ਪੇਂਟ ਦਾ ਜਿਹੜਾ ਵਰਕ ਹੋਇਆ। ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ, ਕਰੇਬ ਦੇ ਉੱਪਰ ਹੈਗਾ ਜੀ ਇਹ ਸੂਟ ਆਪਾਂ ਤਿਆਰ ਕੀਤਾ। ਇਹ ਤੁਹਾਨੂੰ ਮਿਲੂਗਾ ਜੀ ਵਿਦਆਊਟ ਦੁਪੱਟਾ 1000 ਰੁਪਏ ਦੀ ਰੇਂਜ ਵਿੱਚ। 1000 ਰੁਪਏ ਦੇ ਵਿੱਚ ਤੁਸੀਂ ਆਪਣੇ ਕੋਲ ਇਹ ਸੂਟ ਆ ਜਿਹੜਾ ਆਰਡਰ ਕਰ ਸਕਦੇ ਹੋ। ਦੁਪੱਟਾ ਤੁਹਾਡੀ ਆਪਣੀ ਮਰਜ਼ੀ ਹੈ, ਤੁਸੀਂ ਕੋਈ ਵੀ ਦੁਪੱਟਾ ਜਿਹੜਾ ਆਪਣੇ ਕੋਲੋਂ ਲਗਵਾਉਣਾ ਲਗਵਾ ਸਕਦੇ ਹੋ। ਵਿਦਆਊਟ ਦੁਪੱਟਾ ਲੈਣਾ ਤੁਸੀਂ ਵਿਦਆਊਟ ਦੁਪੱਟਾ ਵੀ ਲੈ ਸਕਦੇ ਹੋ, ਕਿਉਂਕਿ ਦੁਪੱਟਿਆਂ ਦੀ ਵੈਰਾਈਟੀ ਆਪਣੇ ਕੋਲ ਆਲ ਅਵੇਲੇਬਲ ਹੈ। ਤੁਸੀਂ ਸਾਰੇ ਦੁਪੱਟੇ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਜਿਹੜੇ ਚੱਲਦੇ ਆ, ਤੁਸੀਂ ਆਪਣੇ 'ਤੇ ਛੱਡਣਾ ਸਾਡੇ 'ਤੇ, ਤੇ ਅਸੀਂ ਆਪਣੇ ਆਪ ਵੀ ਤੁਹਾਨੂੰ ਦੁਪੱਟਾ ਜਿਹੜਾ ਇਹਦੇ ਨਾਲ ਟਾਈ ਐਂਡ ਡਾਈ ਦਾ ਕਰਕੇ ਦੇ ਸਕਦੇ ਹਾਂ। ਠੀਕ ਹੈ ਜੀ। ਇੱਕ ਸੂਟ ਆਪਣੇ ਕੋਲ ਹੈਗਾ ਸੀ ਅੱਜ ਰੈਡੀ ਹੋ ਕੇ ਆਇਆ ਜੋ ਪੈਚ ਵਰਕ ਦੇ ਨਾਲ। ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ ਇਹ ਵੀ, ਬਹੁਤ ਜ਼ਿਆਦਾ ਸੋਹਣਾ। ਦੇਖੋ, ਇਹ ਵੀ ਕਰੇਬ ਦੇ ਉੱਪਰ ਹੈਗਾ ਸੂਟ ਆਪਣੇ ਕੋਲੇ ਤੇ ਫੋਨ ਦੇ ਵਿੱਚ ਕਲਰ ਇਹਦਾ ਥੋੜ੍ਹਾ ਜਿਹਾ ਲਾਈਟ ਹੈ ਜੀ, ਡਾਰਕ ਜਿਹੜਾ ਹੈਗਾ ਫਰੋਜੀ ਕਲਰ ਹੈਗਾ ਇਸਦਾ, ਬਿਲਕੁਲ ਫਰੋਜੀ ਕਲਰ ਆ ਸੂਟ ਦਾ। ਤੇ ਇਸ ਦੇ ਨਾਲ ਦੇਖੋ ਘੇਰ ਦਾ ਬਹੁਤ ਜ਼ਿਆਦਾ ਹੈਵੀ ਵਰਕ ਹੋਇਆ ਇਸ ਦੇ ਘੇਰ ਦੇ ਉੱਪਰ। ਦੇਖੋ, ਫਿਨਿਸ਼ਿੰਗ ਚੈੱਕ ਕਰ ਸਕਦੇ ਹੋ।
ਇਸ ਤਰ੍ਹਾਂ ਦਾ ਫੁੱਲ ਹੈਵੀ ਜਿਹੜਾ ਇਹਦਾ ਘੇਰਾ ਹੈਗਾ, ਜਿੰਨਾ ਤੁਸੀਂ ਆਪਣੇ ਅਕੋਰਡਿੰਗ ਜਿਹੜਾ ਘੇਰਾ ਇਹਦਾ ਰੱਖਣਾ ਰੱਖ ਸਕਦੇ ਹੋ। ਦੇਖੋ, ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਉੱਪਰ ਪੂਰੇ ਫਰੰਟ ਦੇ ਵਿੱਚ ਇਸ ਤਰ੍ਹਾਂ ਦੀ ਛੋਟੀ ਛੋਟੀ ਜਿਹੜੀ ਹੈਗੀ ਆ ਬੂਟੀਆਂ ਜਾਣਗੀਆਂ। ਇਹ ਹੈਗੀਆਂ ਆਰੀ ਦੇ, ਸੌਰੀ, ਜਰੀ ਦੇ ਨਾਲ ਸਿਰਫ ਬੂਟੀਆਂ ਜਿਹੜੀਆਂ ਆਪਾਂ ਬਣਾਈਆਂ ਹੋਈਆਂ। ਫੋਨ ਦੇ ਵਿੱਚ ਕਲਰ ਦਾ ਥੋੜ੍ਹਾ ਜਿਹਾ ਫਰਕ ਹੁੰਦਾ ਹੀ ਹੈ ਜੀ, ਅਤੇ ਉਸ ਕਰਕੇ ਮੈਂ ਤੁਹਾਨੂੰ ਤਾਂ ਕਰਕੇ ਦੱਸ ਰਹੀ ਹਾਂ। ਡਾਰਕ ਫਿਰੋਜ਼ੀ ਕਲਰ ਦੇ ਵਿੱਚ ਆਪਾਂ ਗੋਲਡਨ ਕਲਰ ਦੀ ਜਰੀ ਐਡ ਕੀਤੀ ਹੈ। ਇਹ ਫੋਨ ਦੇ ਵਿੱਚ ਸਿਲਵਰ ਦੀ ਤਰ੍ਹਾਂ ਲੱਗ ਰਹੀ ਹੈ, ਵੈਸੇ ਗੋਲਡਨ ਕਲਰ ਦੀ ਜਰੀ ਹੈ ਜਿਹੜੀ ਆਪਾਂ ਇਹਦੇ ਵਿੱਚ ਐਡ ਕੀਤੀ ਹੈ। ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਜੀ ਤੁਸੀਂ, ਕਿੰਨਾ ਸੋਹਣਾ ਸੂਟ ਹੈਗਾ ਇਹ। ਅਤੇ ਇਸ ਦੇ ਨਾਲ ਜਿਹੜਾ ਹੈਗਾ ਇਸ ਦੀ ਬਾਂਹ ਦਾ ਵਰਕ ਆਊਗਾ। ਇਹ ਹੈਗਾ ਇਸ ਦੀ ਬਾਂਹ ਦੇ ਉੱਪਰ ਵਰਕ। ਦੇਖੋ, ਬਾਂਹ ਦੇ ਉੱਪਰ ਵੀ ਬਹੁਤ ਜ਼ਿਆਦਾ ਹੈਵੀ ਵਰਕ ਹੋਇਆ ਸੂਟ ਤੇ। ਹੈਵੀ ਵਰਕ ਦੇਖੋ, ਬਾਂਹ ਦੇ ਉੱਪਰ ਕਿੰਨਾ ਪਿਆਰਾ ਵਰਕ ਹੋਇਆ ਇਸ ਦੇ। ਅਤੇ ਇਸ ਦੇ ਨਾਲ ਜਿਹੜਾ ਹੈਗਾ ਸਲਵਾਰ ਦੇ ਉੱਪਰ ਵੀ ਵਰਕ ਦੇਵਾਂਗੇ ਆਪਾਂ ਤੁਹਾਨੂੰ। ਇਹ ਆ ਜੂਗਾ ਇਸ ਦੇ ਪੌਂਚਿਆਂ ਦੇ ਉੱਪਰ, ਸੇਮ ਪੈਚ ਨਾਲ ਆਪਾਂ ਇਹਦੇ ਪੌਂਚਿਆਂ ਦੇ ਉੱਪਰ ਵਰਕ ਕੀਤਾ। ਦੇਖੋ ਕਿੰਨਾ ਸੋਹਣਾ ਵਰਕ ਹੋਇਆ। ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ ਜੀ, ਪਾਰਟੀ ਵੀਅਰ ਸੂਟ ਹੈ। ਤੁਸੀਂ ਆਪਣੇ ਲਈ ਕਰਵਾ ਚੌਥ ਵਗੈਰਾ ਨੂੰ ਹੁਣ ਜਿਹੜਾ ਲੈ ਕੇ ਰੱਖਣਾ ਚਾਹੁੰਦੇ ਹੋ, ਰੱਖ ਸਕਦੇ ਹੋ। ਇਹ ਸੂਟ ਤੁਹਾਨੂੰ ਮਿਲੂਗਾ ਜੀ 1800 ਰੁਪਏ ਦੇ ਵਿੱਚ, ਵਿਦਆਊਟ ਦੁਪੱਟਾ ਮਿਲੂਗਾ। ਦੁਪੱਟਾ ਤੁਸੀਂ ਐਡ ਜੋ ਵੀ ਕਰਵਾਉਣਾ ਕਰਵਾ ਸਕਦੇ ਹੋ। 1800 ਰੁਪਏ ਦੀ ਰੇਂਜ ਵਿੱਚ ਇਹ ਤੁਹਾਨੂੰ ਸੂਟ ਮਿਲੂਗਾ ਜੀ। ਤੁਸੀਂ ਆਪਣੇ ਕੋਲੋਂ ਜਿਹੜਾ ਸੂਟ ਹੈ ਆਰਡਰ ਕਰਕੇ ਆਪਣਾ ਲੈ ਸਕਦੇ ਹੋ। ਕਿਸੇ ਵੀ ਤਰ੍ਹਾਂ ਦਾ ਜਿਹੜਾ ਤੁਸੀਂ ਇਹਦੇ ਵਿੱਚ ਦੁਪੱਟਾ ਜਿਹੜਾ ਐਡ ਕਰਾਉਣਾ, ਉਹ ਵੀ ਆਪਣੇ ਕੋਲੋਂ ਕਰਵਾ ਸਕਦੇ ਹੋ। ਬਾਕੀ ਤੁਸੀਂ ਟਰਸਟ ਕਰਕੇ ਆਪਣੇ ਕੋਲੋਂ ਜਿਹੜਾ ਸੂਟ ਆਰਡਰ ਕਰ ਸਕਦੇ ਹੋ, ਕਿਉਂਕਿ ਸੇਮ ਸੂਟ ਆਪਾਂ ਤੁਹਾਡੇ ਘਰ ਤੱਕ ਪਹੁੰਚਾਵਾਂਗੇ। ਤੁਸੀਂ ਆਪਾਂ ਨੂੰ ਸੂਟ ਦਾ ਆਰਡਰ ਬੇਫਿਕਰ ਹੋ ਕੇ ਦੇ ਸਕਦੇ ਹੋ। ਅਤੇ ਬਾਕੀ ਜਿਹੜੇ ਮੈਂ ਭੈਣ ਭਰਾ ਆਪਣੇ ਚੈਨਲ 'ਤੇ ਪਹਿਲੀ ਵਾਰ ਜੁੜਦੇ ਜੀ, ਸਬਸਕ੍ਰਾਈਬ ਅਤੇ ਲਾਈਕ ਜ਼ਰੂਰ ਕਰ ਲਿਆ ਕਰੋ ਜੀ, ਤਾਂ ਕਿ ਜਿਹੜੀ ਸਾਰੀਆਂ ਵੀਡੀਓ ਹੁੰਦੀਆਂ ਤੁਸੀਂ ਦੇਖ ਸਕੋ। ਅਤੇ ਭੈਣਾਂ ਨੂੰ ਇੱਕ ਫੇਰ ਮੇਰੇ ਤੋਂ ਬੇਨਤੀ ਹੈ, ਪਲੀਜ਼ ਚੈਨਲ ਨੂੰ ਜਿਹੜਾ ਹੈਗਾ ਲਾਈਕ ਅਤੇ ਇੱਕ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੁਹਾਨੂੰ ਸਾਡੀ ਵੀਡੀਓ ਕਿਹੋ ਜਿਹੀ ਲੱਗਦੀ ਹੈ, ਤੁਸੀਂ ਇੱਕ ਵਾਰੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਅਤੇ ਬਾਕੀ ਮਿਲਦੇ ਹਾਂ ਜੀ ਕਿਸੇ ਨਵੀਂ ਵੀਡੀਓ ਦੇ ਨਾਲ। ਉਦੋਂ ਤੱਕ ਲਈ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।